ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪਟਿਆਲਾ ਦੇ ਕੋਹਲੀ ਢਾਬੇ ਤੇ ਹੋਇਆ ਸੀ ਸੰਤੋਸ਼ ਦਾ ਕਤਲ, ਜਿਸ ਤੋਂ ਬਾਅਦ ਬਹੁਤ ਸਾਰੇ ਸਵਾਲ ਬਣਦੇ ਚਲੇ ਗਏ। ਆਖਰ ਇਸ ਮਾਮਲੇ ਦੇ ਵਿੱਚ ਪੁਲਿਸ ਦੇਰੀ ਕਿਉਂ ਕਰ ਰਹੀ ਹੈ? ਦੋਸ਼ੀ ਕਤਲ ਕਰਕੇ ਕਿੱਥੇ ਨਿਕਲ ਗਏ? ਇਹ ਲੜਾਈ ਕਿਉਂ ਹੋਈ? ਕੋਹਲੀ ਢਾਬੇ ਦੇ ਨਾਲ ਬਹੁਤ ਸਾਰੇ ਘਟਨਾਕ੍ਰਮ ਜੁੜਦੇ ਜਾ ਰਹੇ ਆ। ਕੋਹਲੀ ਢਾਬੇ ਦੇ ਪਰੋਸੀ ਜਾਂਦੀ ਸ਼ਰਾਬ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਆ। ਐਕਸਾਈਜ਼ ਵਿਭਾਗ ਆਖਰ ਦਿਨ ਤਿਉਹਾਰਾਂ ਤੇ ਹੀ ਕਿਉਂ ਨਿਕਲਦਾ ਹੈ, ਇਹ ਵੀ ਸਵਾਲ ਹੈ, ਕਿਉਂਕਿ ਐਕਸਾਈਜ਼ ਵਿਭਾਗ ਦੀ ਸਮੇਂ-ਸਮੇਂ ਤੇ ਚੈਕਿੰਗ ਬਣਦੀ ਹੈ ਕਿ ਪਟਿਆਲਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਿੱਥੇ ਸ਼ਰਾਬ ਰੇੜੀਆਂ, ਫੜੀਆਂ ਤੇ ਚੌਂਕਾਂ ਦੇ ਵਿੱਚ ਪਰੋਸੀ ਜਾ ਰਹੀ ਹੈ ਤੇ ਐਕਸਾਈਜ਼ ਵਿਭਾਗ ਸੁੱਤਾ ਕਿਉਂ ਪਿਆ ਹੈ? ਕੀ ਐਕਸਾਈਜ਼ ਵਿਭਾਗ ਦੇ ਅਧਿਕਾਰੀ ਗੰਢ ਤੁੱਪ ਕਰਕੇ ਇਹ ਸਾਰਾ ਕੁਝ ਸਿਰਜਦੇ ਚਲੇ ਜਾਂਦੇ ਆ? ਜਦੋਂ ਸੰਤੋਸ਼ ਦਾ ਕਤਲ ਹੋਇਆ ਸੀ ਤਾਂ ਉਸ ਸਮੇਂ ਢਾਬੇ ਤੇ ਕਿੰਨੀ ਕੁ ਭੀੜ ਸੀ, ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਤਸਵੀਰ ਕੈਦ ਹੋਈ ਆ। ਇੱਕ ਐਕਟਿਵਾ ਵੀ ਬਰਾਮਦ ਕੀਤਾ ਗਿਆ ਸੀ। ਆਖਰ ਜਦੋਂ ਪੁਲਿਸ ਦੋਸ਼ੀਆਂ ਨੂੰ ਲੱਭਣ ਤੇ ਆਵੇ ਤਾਂ ਲੱਭ ਹੀ ਲੈਂਦੀ ਹੈ। ਦੋਸ਼ੀ ਭੱਜ ਕੇ ਜਾ ਵੀ ਕਿੱਥੇ ਸਕਦੇ ਸੀ, ਕਿਉਂਕਿ ਸ਼ਹਿਰ ਦੇ ਵਿੱਚ ਇਹ ਘਟਨਾ ਹੋਈ ਹੈ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਜਦੋਂ ਚਿਹਰੇ ਕੈਦ ਹੋ ਗਏ ਹੋਣ ਤਾਂ ਸੁਭਾਵਿਕ ਹੈ ਕਿ ਪੁਲਿਸ ਲਈ ਪੈੜ ਨੱਪਣੀ ਸੌਖੀ ਸੀ। ਪੁਲਿਸ ਆਖਰ ਕਿਸ ਤਰ੍ਹਾਂ ਦੇ ਕੰਮ ਵਿੱਚ ਲੱਗੀ ਹੋਈ ਸੀ, ਢਿੱਲ-ਮੱਠ ਕਿੱਥੇ ਸੀ, ਕਾਰਵਾਈ ਕਿਉਂ ਨਹੀਂ ਹੋ ਰਹੀ ਸੀ, ਮਾਮਲਾ ਦਰਜ ਤੁਰੰਤ ਕਿਉਂ ਨਹੀਂ ਕੀਤਾ ਜਾ ਰਿਹਾ ਸੀ, ਇਹ ਤਮਾਮ ਸਵਾਲ ਬਣਦੇ ਚਲੇ ਗਏ। ਹੁਣ ਐਸਐਸਪੀ ਵਰੁਣ ਸ਼ਰਮਾ ਤੇ ਡੀਐਸਪੀ ਸਤਨਾਮ ਸਿੰਘ ਵੱਲੋਂ ਗਠਿਤ ਕੀਤੀ ਟੀਮ ਦੇ ਨਾਲ ਉਹ ਦੋਸ਼ੀ ਫੜ ਲਿਆ ਗਿਆ ਜਿਸ ਨੇ ਸੰਤੋਸ਼ ਦੀ ਛਾਤੀ ਦੇ ਵਿੱਚ ਛੁਰਾ ਮਾਰਿਆ ਸੀ। ਬਾਕੀ ਦੇ ਸਾਥੀ ਕਿੱਥੇ ਨੇ, ਬਾਕੀ ਦੇ ਦੋਸ਼ੀ ਵਿਅਕਤੀ ਕਿੱਥੇ ਨੇ? ਛੇ ਦੇ ਕਰੀਬ ਵਿਅਕਤੀਆਂ ਨੂੰ ਇਸ ਕੇਸ ਵਿੱਚ ਨਾਮਜ਼ਦ ਕੀਤਾ ਗਿਆ। ਤਾਂ ਜਦੋਂ ਡੀਐਸਪੀ ਸਤਨਾਮ ਸਿੰਘ ਬਹੁਤ ਸਾਰੇ ਸਵਾਲਾਂ ਦਾ ਜਵਾਬ ਦੇ ਰਹੇ ਸਨ ਤਾਂ ਕੁਝ ਕੁ ਸਵਾਲਾਂ ਦੇ ਜਵਾਬ ਤਾਂ ਉਹ ਦਿੰਦੇ ਚਲੇ ਗਏ, ਪਰ ਆਖਰ ਇੱਕ ਸਵਾਲ ਜਿਹੜਾ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਬਣਦਾ ਸੀ ਕਿ ਕੋਹਲੀ ਢਾਬੇ ਦੇ ਮਾਲਕਾਂ ਨੂੰ ਕਿਉਂ ਸੁਰਖਰੂ ਕਰ ਦਿੱਤਾ ਗਿਆ, ਕਿਉਂ ਇਸ ਮਾਮਲੇ ਵਿੱਚੋਂ ਕੱਢ ਦਿੱਤਾ ਗਿਆ, ਕਿਉਂਕਿ ਜਿਸ ਮੌਕਾ ਵਾਰਦਾਤ ਤੇ ਜਿਸ ਸਥਾਨ ਤੇ ਘਟਨਾ ਹੋਈ ਹੋਵੇ, ਆਖਰ ਉਹਨਾਂ ਵਿਅਕਤੀਆਂ ਨੂੰ ਇਸ ਕੇਸ ਵਿੱਚ, ਇਸ ਤਫਤੀਸ਼ ਵਿੱਚ ਸ਼ਾਮਲ ਕਿਉਂ ਨਹੀਂ ਕੀਤਾ ਗਿਆ? ਤੇ ਡੀਐਸਪੀ ਸਤਨਾਮ ਸਿੰਘ ਕਹਿ ਰਹੇ ਸਨ ਕਿ ਮਾਮਲੇ ਦੀ ਜਾਂਚ ਚੱਲ ਰਹੀ ਹੈ। ਇੱਕ ਪੱਤਰਕਾਰ ਨੇ ਡੀਐਸਪੀ ਸਤਨਾਮ ਸਿੰਘ ਨੂੰ ਸਵਾਲ ਵੀ ਕੀਤਾ ਸੀ ਕਿ ਜਿਹੜੀ ਸ਼ਰਾਬ ਕੋਹਲੀ ਢਾਬੇ ਤੇ ਪਰੋਸੀ ਜਾਂਦੀ ਹੈ, ਕੀ ਉਹਨਾਂ ਕੋਲ ਲਾਇਸੈਂਸ ਹੈ? ਤਾਂ ਡੀਐਸਪੀ ਸਤਨਾਮ ਸਿੰਘ ਦਾ ਜਵਾਬ ਸੀ ਕਿ ਅਜੇ ਜਾਂਚ ਚੱਲ ਰਹੀ ਹੈ। ਵੈਸੇ ਤਾਂ ਕੋਹਲੀ ਢਾਬੇ ਨੂੰ ਖੁੱਲ੍ਹਿਆਂ ਕਈ ਸਾਲ ਹੋ ਚੁੱਕੇ ਆ, ਜਿੱਥੇ ਢਾਬੇ ਦੇ ਨਾਲ ਖਾਣਾ ਪਰੋਸਣ ਦੇ ਨਾਲ ਸ਼ਰਾਬ ਵੀ ਪਰੋਸੀ ਜਾਂਦੀ ਹੈ, ਪਰ ਸਵਾਲ ਇਹ ਖੜੇ ਹੋ ਰਿਹਾ ਹੈ ਕਿ ਦੁਪਹਿਰੇ ਡੇਢ ਤੋਂ ਰਾਤ ਦੇ ਬਾਰਾਂ ਵਜੇ ਤੱਕ ਸ਼ਰਾਬ ਪਿਲਾਉਣ ਦਾ, ਪੀਣ ਦਾ ਸਿਲਸਿਲਾ ਜਾਰੀ ਰਹਿੰਦਾ ਹੈ, ਜਿੱਥੇ ਲੋਕ ਸਵਾਦਿਸ਼ਟ ਖਾਣਾ ਖਾਂਦੇ ਆ, ਉੱਥੇ ਹੀ ਸ਼ਰਾਬ ਦੇ ਨਸ਼ੇ ਵਿੱਚ ਆ ਕੇ ਕਤਲ ਵੀ ਕਰ ਜਾਂਦੇ ਆ। ਤਾਂ ਆਖਰ ਸਵਾਲ ਲੋਕ ਮਨਾਂ ਵਿੱਚ ਇਹ ਪਿਆ ਕਿ ਕੋਹਲੀ ਢਾਬੇ ਦੇ ਮਾਲਕ ਨੂੰ ਜਾਂ ਹੋਰ ਉੱਥੇ ਬੈਠੇ ਸਟਾਫ ਨੂੰ ਕਿਉਂ ਸੁਰਖਰੂ ਕਰ ਦਿੱਤਾ ਗਿਆ? ਗੱਲ ਚਪੇੜ ਤੋਂ ਚੱਲੀ ਸੀ ਤੇ ਕਤਲ ਤੇ ਜਾ ਕੇ ਰੁਕੀ ਆ। ਤਾਂ ਡੀਐਸਪੀ ਸਤਨਾਮ ਸਿੰਘ ਅਜੇ ਜਾਂਚ ਦਾ ਹਵਾਲਾ ਦੇ ਰਿਹਾ। ਤਾਂ ਜਿਸ ਤਰ੍ਹਾਂ ਆਪਾਂ ਜ਼ਿਕਰ ਕੀਤਾ ਸੀ ਕਿ ਕੋਹਲੀ ਢਾਬੇ ਤੇ ਪਹਿਲਾਂ ਵੀ ਅੰਦਰ ਬਾਹਰ ਖੜਾਕ ਹੁੰਦੇ ਆ, ਐਕਸਾਈਜ਼ ਵਿਭਾਗ ਚੈਕਿੰਗ ਨਹੀਂ ਕਰਦਾ, ਕਿਉਂਕਿ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸ਼ਰਾਬ ਪੀਤੀ ਜਾ ਰਹੀ ਹੈ, ਪਰੋਸੀ ਜਾ ਰਹੀ ਹੈ, ਢਾਬਿਆਂ ਦੀ ਚੈਕਿੰਗ ਨਹੀਂ ਕੀਤੀ ਜਾ ਰਹੀ, ਹਾਤਿਆਂ ਦੀ ਚੈਕਿੰਗ ਨਹੀਂ ਕੀਤੀ ਜਾ ਰਹੀ। ਤੇ ਜਿਸ ਤਰ੍ਹਾਂ ਸ਼ਰਾਬ ਪਾਲਿਸੀ ਨੂੰ ਲੈ ਕੇ ਵੀ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਖਜ਼ਾਨਾ ਅਸੀਂ ਸ਼ਰਾਬ ਦੇ ਰੈਵਨਿਊ ਤੋਂ ਹੀ ਭਰਨਾ। ਚਲੋ ਖੈਰ, ਇਹ ਸਰਕਾਰਾਂ ਦੇ ਆਪਣੇ ਕੰਮ ਨੇ, ਐਕਸਾਈਜ਼ ਵਿਭਾਗ ਦਾ ਆਪਣਾ ਕੰਮ ਹੈ। ਤਾਂ ਸਵਾਲ ਇਹ ਪੈਦਾ ਹੋ ਰਿਹਾ ਕਿ ਕੋਹਲੀ ਢਾਬੇ ਦਾ ਮਾਲਕ ਆਖਰ ਪੁਲਿਸ ਨੇ ਸੁਰਖਰੂ ਕਿਉਂ ਕਰਤਾ? ਕਿਉਂਕਿ ਜਿਸ ਤਰ੍ਹਾਂ ਦੇ ਖੜਾਕ ਅੰਦਰ ਬਾਹਰ ਹੁੰਦੇ ਆ ਤਾਂ ਕਾਰਵਾਈ ਦੇ ਵਿੱਚ ਉਹਨਾਂ ਨੂੰ ਵੀ ਤਫਤੀਸ਼ ਵਿੱਚ ਸ਼ਾਮਲ ਕੀਤਾ ਜਾਣਾ ਚਾਹੀਦਾ ਸੀ, ਕਿਉਂਕਿ ਜੇ ਛੇ ਉਹਨਾਂ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ, ਬੇਸ਼ੱਕ ਉਹਨਾਂ ਨੇ ਕਤਲ ਨਹੀਂ ਕੀਤਾ, ਬੇਸ਼ੱਕ ਕਤਲ ਰਾਹੁਲ ਨੇ ਕੀਤਾ ਹੈ ਜਿਸ ਨੇ ਸੰਤੋਸ਼ ਦੀ ਛਾਤੀ ਦੇ ਵਿੱਚ ਛੁਰਾ ਮਾਰਿਆ ਸੀ, ਪਰ ਉਹਨਾਂ ਦੇ ਨਾਲ ਜਿਹੜੇ ਪੰਜ ਸਾਥੀ ਸੀ ਉਹ ਜਿਹੜੇ ਉਹਦੇ ਨਾਲ ਆਏ ਸੀ ਰਾਹੁਲ ਦੇ, ਇਸ ਕਰਕੇ ਨਾਮਜ਼ਦ ਕੀਤੇ ਗਏ। ਤਾਂ ਆਖਰ ਜਿਹੜੀ ਵਾਰਦਾਤ ਕੋਹਲੀ ਢਾਬੇ ਦੇ ਕੋਲ ਹੋਈ ਹੈ ਜਾਂ ਕੋਹਲੀ ਢਾਬੇ ਦੇ ਅੰਦਰ ਹੋਈ ਹੈ, ਲੜਾਈ ਜਿਹੜੀ ਕੋਹਲੀ ਢਾਬੇ ਦੇ ਅੰਦਰੋਂ ਹੁੰਦੀ ਹੁੰਦੀ ਸੜਕ ਤੇ ਆ ਗਈ ਤੇ ਉਸ ਤੋਂ ਬਾਅਦ ਸਾਰਾ ਮਾਮਲਾ ਕਤਲ ਤੇ ਜਾ ਕੇ ਨਿਬੜਦਾ ਹੈ, ਤਾਂ ਆਖਰ ਕੋਹਲੀ ਢਾਬੇ ਦੇ ਮਾਲਕ ਸੁਰਖਰੂ ਕਿਉਂ ਕਰ ਲਏ ਗਏ? ਕਿਹੜੀਆਂ ਤਾਕਤਾਂ ਨੇ, ਕਿਹੜੇ ਸਿਆਸੀ ਵਿਅਕਤੀ ਨੇ ਕਿ ਆਖਰ ਕੋਹਲੀ ਢਾਬੇ ਦੇ ਮਾਲਕ ਦੇ ਬਚਾਅ ਪੱਖ ਵਿੱਚ ਆ ਹੀ ਜਾਂਦੇ ਆ? ਪੁਲਿਸ ਆਪਣੀ ਫਰਜ਼ਾਂ ਵਾਲੀ ਡਿਊਟੀ ਨਿਭਾਉਂਦੀ ਹੈ, ਫਰਜ਼ ਅਦਾ ਕਰਦੀ ਹੈ। ਬਹੁਤ ਸਾਰੀਆਂ ਕਾਰਵਾਈਆਂ ਦੇ ਵਿੱਚ ਬਹੁਤ ਸਾਰੇ ਲੋਕ ਤਫਤੀਸ਼ ਵਿੱਚ ਸ਼ਾਮਲ ਕਰ ਲਏ ਜਾਂਦੇ ਆ। ਤਾਂ ਜਿਸ ਤਰ੍ਹਾਂ ਕੋਹਲੀ ਢਾਬੇ ਦੇ ਮਾਲਕ ਨੂੰ ਇਸ ਕੇਸ ਵਿੱਚੋਂ, ਤਫਤੀਸ਼ ਵਿੱਚੋਂ ਬਾਹਰ ਰੱਖਿਆ ਗਿਆ, ਤਾਂ ਸੁਭਾਵਿਕ ਹੈ ਕਿ ਪੂਰੀ ਜਾਂਚ ਦੇ ਵਿੱਚ ਜਿਹੜੇ ਕਤਲ ਕਰਨ ਵਾਲੇ ਨੇ, ਜਿਹੜੇ ਹੋਰ ਵਿਅਕਤੀ ਨਾਮਜ਼ਦ ਕੀਤੇ ਨੇ, ਉਹ ਤਾਂ ਕਾਨੂੰਨ ਦੀਆਂ ਕੜੀਆਂ ਤੇ ਧਾਰਾਵਾਂ ਦੇ ਵਿੱਚ ਦਿਖਾਈ ਦੇਣਗੇ, ਪਰ ਕੋਹਲੀ ਢਾਬੇ ਦਾ ਮਾਲਕ ਇਸ ਪੂਰੀ ਜਾਂਚ ਤੇ ਤਫਤੀਸ਼ ਦੇ ਵਿੱਚੋਂ ਬਰੀ ਦਿਖਾਈ ਦੇ ਰਿਹਾ। ਜਿਸ ਤਰ੍ਹਾਂ ਪੁਲਿਸ ਇਹ ਕਹਿ ਰਹੀ ਹੈ ਕਿ ਜਾਂਚ ਕਰਾਂਗੇ, ਪੁਲਿਸ ਇਹ ਵੀ ਕਹਿ ਰਹੀ ਹੈ ਕਿ ਜਿਹੜੀ ਸ਼ਰਾਬ ਉੱਥੇ ਪਰੋਸੀ ਜਾਂਦੀ ਹੈ ਜਾਂ ਲਾਇਸੈਂਸ ਨੂੰ ਲੈ ਕੇ ਚਰਚਾਵਾਂ ਨੇ ਕਿ ਲਾਇਸੈਂਸ ਹੈ ਜਾਂ ਨਹੀਂ, ਲਾਇਸੈਂਸ ਹਾਤਿਆਂ ਦੇ ਦਿੱਤੇ ਜਾਂਦੇ ਆ, ਉਹ ਵੀ ਐਕਸਾਈਜ਼ ਵਿਭਾਗ ਵੱਲੋਂ। ਢਾਬਿਆਂ ਦੇ ਨਾਲ ਚੱਲਣ ਵਾਲੇ ਜਿਹੜੇ ਬਾਰ ਹੈ ਜਾਂ ਜਿੱਥੇ ਸ਼ਰਾਬ ਪਿਲਾਈ ਜਾਂਦੀ ਹੈ, ਉਹਨਾਂ ਲਈ ਕੋਈ ਬੀਅਰ ਬਾਰ ਦਾ ਵੀ ਲਾਇਸੈਂਸ ਨਹੀਂ ਹੁੰਦਾ। ਜੇ ਕਿਸੇ ਨੇ ਬੀਅਰ ਬਾਰ ਦਾ ਲਾਇਸੈਂਸ ਵੀ ਲੈਣਾ ਤਾਂ ਉਹ ਵੀ ਵੱਖਰੇ ਤੌਰ ਤੇ ਹੁੰਦਾ, ਉਸ ਦੇ ਲਈ ਵੀ ਸ਼ਰਤਾਂ ਨਿਯਮ ਹੁੰਦੇ ਐਕਸਾਈਜ਼ ਵਿਭਾਗ ਦੇ। ਤਾਂ ਜਿਸ ਢੰਗ ਦੇ ਨਾਲ ਇਹ ਦਾਰੂ ਪਿਲਾਉਣ ਦਾ ਸਿਲਸਿਲਾ ਦਿਖਾਈ ਦਿੰਦਾ, ਤਾਂ ਚਰਚਾਵਾਂ ਇਸ ਪੱਖ ਤੋਂ ਵੀ ਨਿਕਲੀਆਂ ਕਿ ਜਿਹੜਾ ਲੂਣ ਆਖਰ ਕੁਝ ਅਧਿਕਾਰੀਆਂ ਨੇ ਕੋਹਲੀ ਢਾਬੇ ਦਾ ਵੀ ਖਾਧਾ, ਉਹ ਆਪਣੇ ਫਰਜ਼ ਅਦਾ ਕਰ ਰਹੇ ਆ, ਕਿਉਂਕਿ ਵਗਾਰਾਂ ਕੋਹਲੀ ਢਾਬੇ ਵਾਲੇ ਤੇ ਹੋਰ ਬਹੁਤ ਸਾਰੇ ਢਾਬੇ ਵਾਲੇ ਵਗਾਰਾਂ ਭੁਗਤਦੇ ਆ ਇਹਨਾਂ ਅਧਿਕਾਰੀਆਂ ਦੀ। ਇਹਨਾਂ ਥਾਣਿਆਂ ਤੇ ਚੌਂਕੀਆਂ ਦੇ ਵਿੱਚ ਅਧਿਕਾਰੀਆਂ ਨੂੰ ਪਰੋਸਿਆ ਜਾਂਦਾ ਹੈ ਵੱਖ-ਵੱਖ ਢਾਬਿਆਂ ਦਾ ਖਾਣਾ, ਤੇ ਜਿਨ੍ਹਾਂ ਦਾ ਖਾਣਾ ਖਾਧਾ ਹੋਵੇ, ਉਸ ਖਾਣੇ ਦੇ ਵਿੱਚ ਲੂਣ ਹੋਵੇ ਤੇ ਕੋਈ ਨਮਕ ਹਰਾਮੀ ਹੋਵੇ ਜਾਂ ਨਮਕ ਅਦਾ ਨਾ ਕਰੇ ਤਾਂ ਇਹ ਵੀ ਗੱਲ ਨਹੀਂ ਬਣਦੀ। ਪਰ ਹੁਣ ਪੂਰੇ ਫਰਜ਼ਾਂ ਦੇ ਨਾਲ ਤੇ ਜਿਹੜੇ ਫਰਜ਼ਾਂ ਦੇ ਤਹਿਤ ਕੋਹਲੀ ਢਾਬੇ ਦਾ ਮਾਲਕ ਸੁਰਖਰੂ ਕੀਤਾ ਗਿਆ, ਉਸ ਦੇ ਨਾਲ ਫਿਰ ਜਿਹੜੇ ਆ ਸਵਾਲ ਬਣਦੇ ਹੀ ਜਾ ਰਹੇ ਆ ਤੇ ਸਵਾਲਾਂ ਦੇ ਕਟਹਿਰੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਇੱਕ ਵਾਰ ਫਿਰ ਦਿਖਾਈ ਦੇ ਰਹੀ ਆ।